ਇਹਨਾਂ ਦੇ ਪੱਲੇ ਕੁਝ ਨਹੀਂ। ਆ ਜਿੰਨੇ ਵੀ ਹੈ ਦਰਸ਼ਨੀ ਭਲਵਾਨ ਖੜੇ ਕੀਤੇ ਹੋਏ, ਇਹਨਾਂ ਨੂੰ ਇਕੱਲੇ ਆਰਡਰ ਆਉਂਦੇ ਆ। ਆ ਕਠਪੁਤਲੀਆਂ ਵਾਂਗੂ ਉਹਦੇ ਬਾਅਦ ਨੱਚਣ ਲੱਗ ਜਾਂਦੇ ਆ। ਭਗਵੰਤ ਮਾਨ ਵੀ ਸੀਐਮ ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ ਸੀਐਮ ਕੇਜਰੀਵਾਲ ਹੈ। ਮੈਂ ਤਾਂ ਆਪਣੇ ਪੰਜਾਬੀਆਂ ਤੇ ਬੜਾ ਹੈਰਾਨ ਹੁੰਦਾ। ਮਤਲਬ ਪਹਿਲਾ ਸੂਬਾ ਹੈ ਜਿਹਨੇ ਆਪਣਾ ਸਰਕਾਰ ਆਪਣੀ ਨਹੀਂ ਬਣਾਈ, ਆਊਟਸੋਰਸ ਕਰਤੀ। ਅੱਜ ਜਿਹੜੀ ਅਸਲੀਅਤ ਹੈ ਕਿ ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸਿਸੋਡੀਆ ਤੇ ਜੈਨ ਇਹਨਾਂ ਨੂੰ ਭੇਜਿਆ, ਮਹਿਕਮੇ ਵੰਡਦੇ ਆ ਤੇ ਇੱਥੇ ਹੀ ਰਹਿੰਦੇ ਆ। ਉਹ ਫੈਸਲਾ ਕਰਦੇ ਆ ਤੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ। ਉਹਨਾਂ ਦਾ ਕੋਈ ਇੰਟਰਸਟ ਪੰਜਾਬ ਨਹੀਂ ਹੈ, ਕੋਈ ਇੰਟਰਸਟ ਯੂਨੀਵਰਸਿਟੀ ਨਹੀਂ ਹੈ, ਕੋਈ ਇੰਟਰਸਟ ਜੌਬ ਕਰਨਾ ਨਹੀਂ ਹੈ। ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ। ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ, ਆ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ। ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ, ਕੱਲੇ ਐਡਵਰਟਾਈਜ਼ਮੈਂਟ ਤੇ ਜਦੋਂ ਸਾਡੀ ਸਰਕਾਰ ਸੀ, ਸਾਡਾ ਪੂਰੇ ਸਾਲ ਦਾ ਖਰਚਾ ਆਉਂਦਾ ਸੀ 30 ਕਰੋੜ ਕੋਈ ਪੂਰੇ ਸਾਲ 'ਚ। ਇਹਨਾਂ ਦਾ ਖਰਚਾ 1000 ਕਰੋੜ ਸਾਲ ਦਾ ਹੈ, 4000 ਕਰੋੜ ਰੁਪਇਆ। ਆ ਕੱਲੇ ਇਸ਼ਤਿਹਾਰ ਇੱਥੇ ਨਹੀਂ, ਤੁਸੀਂ ਨਾਗਾਲੈਂਡ ਚਲੇ ਜਾਓ, ਨਾਗਾਲੈਂਡ ਦੇ ਅਖਬਾਰ 'ਚ ਵੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ, "Paid by people of Punjab." ਉੱਥੇ ਕਹਿਣਗੇ ਅਸੀਂ 1000 ਰੁਪਇਆ ਲੜਕੀਆਂ ਨੂੰ ਦੇਤਾ, ਅਸੀਂ ਇਹ ਦੇਤਾ, ਉਹ ਤਾਂ ਉਹਨਾਂ ਨੂੰ ਨਾਗਾਲੈਂਡ ਵਾਲਿਆਂ ਨੂੰ ਕੀ ਪਤਾ, ਇੱਥੇ ਆ ਕੇ ਥੋੜੀ ਜਾ ਕੇ ਪੁੱਛਣਗੇ। ਆ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇੱਥੇ ਇਕੱਠਾ ਕਰਨ ਤੇ, ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਜੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਤੁਸੀਂ ਸਾਰੇ ਨੌਜਵਾਨ ਆ, ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈ ਓਪਨਰ ਹੋਊਗਾ। ਜੋ ਕੁਝ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਝ, ਮੇਰਾ ਮਤਲਬ ਹੈ ਜੋ ਕੁਝ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਮੈਂ ਐਗਜ਼ਾਮਪਲ ਦਿੰਦਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ, ਥੀਨ ਡੈਮ, ਪੌਂਗ ਦਾ ਦੂਜਾ ਜਿਹੜਾ ਸ਼ਾਹਪੁਰ ਕੰਡੀ ਡੈਮ, ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਸਾਰੇ ਥਰਮਲ ਪਲਾਂਟ ਪੰਜਾਬ ਦੇ 100% ਬਣਾਏ ਅਕਾਲੀ ਦਲ ਨੇ ਇਕੱਲੇ।
ਜਿਹੜੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਦੀ ਸਰਕਾਰਾਂ, ਪਰ ਰਿਕਾਰਡ ਕੱਢ ਕੇ ਦੇਖ ਲਓ। ਜਿੰਨਾ ਰੋਡ ਨੈਟਵਰਕ ਹੈ, 4 ਲੇਨ ਐਕਸਪ੍ਰੈਸ, ਸਾਰਾ ਬਣਾਉਣ ਵਾਲਾ ਹੀ ਅਕਾਲੀ ਦਲ ਹੈ। ਆ ਤੁਹਾਡੇ ਸਾਹਮਣੇ ਸਾਰੀ ਮੈਂ ਹੀ ਸ਼ੁਰੂ ਕਰਤੇ ਸਾਰੇ। ਮੇਰਾ ਜੇ ਕਹਿਣ ਦਾ ਭਾਵ ਕੀ ਹੈ, ਫਰਕ ਹੈ ਸਾਡੇ 'ਚ ਤੇ ਇਹਨਾਂ 'ਚ। ਆ ਸਾਡੇ ਵਾਸਤੇ ਆ ਘਰ ਹੈ, ਪੰਜਾਬ ਆਪਣਾ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਸਾਨੂੰ ਪਤਾ ਕਿ ਆਪਣੇ ਮੁੰਡੇ ਹੈ, ਆਪਣੇ ਬੱਚੇ ਹੈ, ਇਹਨਾਂ ਨੂੰ ਇੱਥੇ ਹੀ ਜੌਬ ਕ੍ਰੀਏਟ ਕਰਨਾ ਹੈ, ਇੱਥੇ ਹੀ ਇਹਨਾਂ ਨੂੰ ਅਸੀਂ ਇੰਡਸਟਰੀ ਲੈ ਕੇ ਆਉਣੀ ਹੈ, ਇੱਥੇ ਹੀ ਅਸੀਂ ਐਗਰੀਕਲਚਰ ਵਧਾਉਣਾ ਹੈ। ਅਸੀਂ ਹੋਰ ਕਿਤੇ ਸੋਚਦੇ ਨਹੀਂ। ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਇੰਟਰਸਟ ਕਲੈਸ਼ ਕਰਦਾ ਹੈ। ਜੇ ਪੰਜਾਬ ਤੇ ਹਰਿਆਣੇ ਵਿੱਚ ਕੋਈ ਸਮੱਸਿਆ ਆ ਜਾਏ, ਕਿਤੇ ਨਹੀਂ ਪੰਜਾਬ ਦਾ ਹਿੱਸਾ ਲੈਣਗੇ ਜਾਂ ਯੂਪੀ ਦਾ, ਅਸੀਂ ਤਾਂ ਲੈਣਾ ਹੀ ਇਕੱਲਾ ਪੰਜਾਬ ਦਾ। ਸੋ ਜਿਹੜਾ ਮੈਂ ਕਹਿਣ ਆ ਰਿਹਾ, ਪਹਿਲੀ ਗੱਲ, ਤੁਸੀਂ ਮੁਲਾਜ਼ਮ, ਤੁਸੀਂ ਗੱਲਾਂ ਕਰ ਰਹੇ ਹੋ ਜਿੰਨੇ, ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਪੁੱਛ ਲਓ, ਜਦੋਂ ਦੇ ਉਹ ਨੌਕਰੀ ਚ ਆਏ ਹੈ, ਜਿੰਨੇ ਵੀ ਪੇ ਕਮਿਸ਼ਨ ਬਣਾਏ ਗਏ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਤੇ ਸਾਰੇ ਇੰਪਲੀਮੈਂਟ ਵੀ ਅਕਾਲੀ ਦਲ ਨੇ ਕੀਤੇ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਉਹਨਾਂ ਦੀਆਂ ਸਰਕਾਰਾਂ 5-5 ਸਾਲ ਟੱਪ ਜਾਂਦੀਆਂ ਸੀ, ਪਰ ਇੰਪਲੀਮੈਂਟ ਨਹੀਂ ਕਰਦੇ ਸੀ, ਨਾ ਲਾਉਂਦੇ ਸੀ। ਜਦੋਂ ਆਉਂਦੇ ਸੀ, ਅਕਾਲੀ ਦਲ ਲਾਉਂਦਾ ਸੀ ਤੇ ਅਕਾਲੀ ਦਲ ਦਿੰਦਾ ਸੀ। ਆਹ ਜਿਹੜੀ ਜੌਬਸ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਪੋਸਟਾਂ ਮੈਂ ਦੇਖ ਰਿਹਾ 50-60%, ਕਿਸੇ ਚੀਜ਼ ਤੇ 90% ਹੈ, ਮਤਲਬ ਐਵਰੇਜ ਤੁਹਾਡੀ 60-65%, 70% ਤੱਕ ਪੋਸਟਾਂ ਖਾਲੀ ਪਈ ਹੈ। ਪੰਜਾਬ ਦਾ ਸੂਬਾ ਹੋਏ, ਤੁਸੀਂ ਸਾਰਾ ਕੁਛ ਹੀ ਮਾਰਕੀਟ ਕਮੇਟੀਆਂ ਰਾਹੀਂ ਪਰਚੇਜ਼ ਹੋਏ, ਸੇਲ ਹੋਏ, ਤੇ ਤੁਸੀਂ ਦੇਖ ਲਓ 91% ਮਾਰਕੀਟ ਕਮੇਟੀਆਂ ਦੇ ਸੈਕਟਰੀ ਹੈ ਨਹੀਂ, ਤੇ ਕਿਵੇਂ ਚੱਲਣਗੀਆਂ ਮਾਰਕੀਟ ਕਮੇਟੀਆਂ? ਝੋਨਾ ਆਇਆ, ਸਾਰਾ ਸਿਸਟਮ ਹੀ ਆਪਣਾ ਐਗਰੀਕਲਚਰ ਬੇਸਡ ਹੈ, ਤੇ ਜਿਹੜੀ ਸਟੇਟ ਐਗਰੀਕਲਚਰ ਬੇਸਡ ਹੈ ਉੱਥੇ ਤਾਂ ਆਪਾਂ ਕੋਈ ਰੱਖਦੇ ਨਹੀਂ। ਇਹਨਾਂ ਨੂੰ ਫੋਕਸ ਨਹੀਂ ਪਤਾ ਕੀ ਕਰਨਾ ਨਹੀਂ ਕਰਨਾ। ਤੁਸੀਂ ਰਿਕਾਰਡ ਦੇਖ ਲਓ, ਬਾਦਲ ਸਾਹਿਬ ਦੀ ਸਰਕਾਰ, ਅਸੀਂ ਤਕਰੀਬਨ 2.5 ਲੱਖ ਸਰਕਾਰੀ ਨੌਕਰੀ ਦਿੱਤੀ ਸੀ, 2.5 ਲੱਖ। ਹੁਣ ਕੀ ਹੋ ਰਿਹਾ, ਜਿਹੜੇ ਸਰਕਾਰੀ ਨੌਕਰੀਆਂ ਥੋੜੀਆਂ ਜਿਹੜੀਆਂ ਰੂਟੀਨ ਚ ਆਉਂਦੀਆਂ, 50% ਜੌਬਸ ਬਾਹਰੋਂ ਆਊਟ ਆਫ ਸਟੇਟ ਤੋਂ ਲੈ ਰਹੇ ਆ। ਜਿਹੜਾ ਰੂਲ ਸੀ ਪਹਿਲੇ ਅਸੀਂ ਬਦਲਿਆ ਸੀ ਪੰਜਾਬ ਵਾਲਾ, ਇਹਨੇ ਕੈਂਸਲ ਕਰਕੇ, ਕਿਉਂਕਿ ਇਹਨਾਂ ਨੇ ਹਰਿਆਣੇ 'ਚ ਵੀ ਆਪਣਾ ਨਾਮ ਉੱਥੇ ਕਹਿ ਕੇ ਅਸੀਂ ਪੰਜਾਬ ਨੌਕਰੀ ਦੇਵਾਂਗੇ, ਰਾਜਸਥਾਨ ਵੀ ਕਹਿ ਗਏ ਆ, ਦੂਜੇ ਸੂਬੇ। ਸੋ ਹੁਣ ਜਿਹੜੇ ਜੌਬਸ ਹੈ ਇਹਨਾਂ ਨੂੰ ਓਪਨ ਕਰਤਾ, ਕੋਈ ਮਰਜ਼ੀ ਆ ਗਈ। ਅਸੀਂ ਕਿਹਾ ਸੀ ਪੰਜਾਬ ਦੀ ਗਵਰਨਮੈਂਟ ਜੌਬ ਇਕੱਲੇ ਪੰਜਾਬੀਆਂ ਵਾਸਤੇ ਹੈ, ਜਿਹੜੇ ਇਹਨਾਂ ਨੇ ਚੇਂਜ ਕੀਤਾ। ਆਹ ਤਾਂ ਹਾਲਾਤ ਇਹਨਾਂ ਦੀ ਲਾਇਲਟੀ ਐਕਸਪ੍ਰੈਸ। ਸੋ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਐਵੇਂ ਤੁਸੀਂ ਗਰਮੀ 'ਚ ਬੈਠੇ ਮਰੀ ਬਹਿਣ ਦਾ ਫਾਇਦਾ ਨਹੀਂ। ਇੱਕੋ ਇੱਕ ਕੰਮ ਕਰੋ, ਆਪਣੀ ਪਾਰਟੀ ਲਿਆਓ ਵਾਪਸ, ਤਾਂ ਬਚਾਂਗੇ। ਮੈਂ ਕੋਈ ਸਿਆਸੀ ਭਾਸ਼ਣ ਨਹੀਂ ਦੇ ਰਿਹਾ, ਮੈਂ ਐ ਨਾ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ, ਮੈਂ ਮੈਰਿਟ ਤੇ ਗੱਲ ਕਰ ਰਿਹਾ। ਜੇ ਬਚਣਾ ਅੱਜ ਪੰਜਾਬ ਨੇ, ਆਹ 10 ਸਾਲ ਬਰਬਾਦ ਹੋ ਗਏ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤੁਸੀਂ ਪਤਾ ਕਰੋ 2017 ਚ ਜਦੋਂ ਅਕਾਲੀ ਸਰਕਾਰ ਕੀ ਸੀ, ਉਦੋਂ ਕਰਜ਼ਾ ਕਿੰਨਾ ਸੀ। ਕਰਜ਼ਾ ਡਿਪੈਂਡ ਹੁੰਦਾ that to GDP ratio ਨਾਲ। ਜਦੋਂ ਅਸੀਂ ਆਏ 2007 ਵਿੱਚ, ਉਦੋਂ 48% ਡੈਟ ਸੀ ਪੰਜਾਬ ਦਾ ਜੀਡੀਪੀ ਨਾਲ। ਜਦੋਂ ਅਸੀਂ ਛੱਡਿਆ, ਅਸੀਂ 32% ਤੇ ਘਟਾ ਕੇ ਲੈ ਗਏ ਤੇ ਅੱਜ ਫਿਰ ਤੋਂ 50 ਤੋਂ ਉੱਤੇ ਟੱਪ ਗਿਆ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਆਹ ਜਿਹੜੀਆਂ ਗਵਰਨਮੈਂਟਸ ਹੈ, ਆ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਕੰਮ ਕਰਨ ਵਾਸਤੇ ਲੋਕਾਂ ਦਾ ਬਾਰੇ ਸੋਚਦੇ ਨਹੀਂ। ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰ ਕਿਵੇਂ ਬਣੇ ਮੁੱਖ ਮੰਤਰੀ? ਕਿਉਂਕਿ ਲੋਕਾਂ ਦੇ ਫੇਥ ਸੀ, ਉਹ ਜੋ ਕਹਿੰਦੇ ਸੀ ਕਰਦੇ ਸੀ। ਤੁਸੀਂ ਸਾਡਾ ਮੈਨੀਫੈਸਟੋ ਪੜ੍ਹ ਲਓ, ਜੋ ਕਮਿਟਮੈਂਟ ਕਹੀ ਅਸੀਂ ਪੂਰੀ ਕੀਤੀ, ਕਿਉਂਕਿ ਅਸੀਂ ਰਹਿਣਾ ਇੱਥੇ ਹੈ, ਅਸੀਂ ਜਿਉਣਾ ਇੱਥੇ ਹੈ। ਆ ਕਾਂਗਰਸ ਨੂੰ ਕੀ, ਇੱਕ ਲੀਡਰ ਬਦਲ ਕੇ ਹੋਰ ਨੂੰ ਕਹਿ ਦੇਣਗੇ, ਉਹ ਚੱਲ ਗਿਆ, ਤੂੰ ਤਾਂ ਤੇਰੀ ਬਦਨਾਮੀ ਹੋ ਗਈ, ਤੂੰ ਪਾਸੇ ਹਟ ਜਾ। ਸੋ ਜਿਹੜੀ ਹੈ ਜੌਬਸ ਦੀ ਗੱਲ ਹੈ, ਮੇਰੀ ਤੁਹਾਡੇ ਨਾਲ ਕਮਿਟਮੈਂਟ ਹੈ, ਜੇ ਪ੍ਰਮਾਤਮਾ ਮਿਹਰ ਕਰੇ, ਮੌਕਾ ਦਿੰਦਾ ਹੈ, ਸਾਡੀ ਪ੍ਰਾਇਓਰਟੀ, ਮੇਰੀ ਸਰਕਾਰ ਦੀ ਪ੍ਰਾਇਓਰਟੀ ਐਗਰੀਕਲਚਰ ਹੈ। ਅੱਜ ਕੱਲ ਟੈਕਨੋਲੋਜੀ ਇੰਨੀ ਵੱਧ ਗਈ, ਅੱਜ ਕੱਲ ਐਗਰੀਕਲਚਰ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ, ਆਪਾਂ ਕੱਲਾ ਕਣਕ ਤੇ ਝੋਨੇ ਤੇ ਬੈਠੇ ਆ। ਆਪਾਂ ਨੂੰ ਹਾਈ ਟੈਕ ਐਗਰੀਕਲਚਰ ਦੀ ਲੋੜ ਹੈ। ਉਹਦੇ ਵਾਸਤੇ ਤੁਹਾਨੂੰ ਐਜੂਕੇਟਿਡ ਬੰਦੇ ਚਾਹੀਦੇ ਆ। ਤੁਹਾਨੂੰ ਅੱਜ ਕੱਲ net house, poly house, weather controlled systems ਆ ਗਏ ਆ। ਮੈਂ ਆਪ ਆਪਣੇ ਖੇਤ ਕੀਤਾ ਹੈ। ਕਿਉਂ ਮੈਂ ਤੁਹਾਨੂੰ ਪੂਰੇ ਪੰਜਾਬ ਨੂੰ ਦਿਖਾਉਣਾ ਚਾਹੁੰਦਾ ਤੇ ਮੈਂ ਆਪਣੇ ਆਪ ਤੇ ਐਕਸਪੈਰੀਮੈਂਟ ਕੀਤਾ ਹੈ, ਜਿਹੜਾ ਤੁਸੀਂ ਅਗਲੇ ਕਿਸੇ ਦਿਨ ਤੁਸੀਂ ਆਉਣਾ ਹੈ ਵੀ ਇਹ ਦੇਖ ਲਿਓ ਕਿ ਆਪਣਾ ਫਿਊਚਰ ਕਿੱਥੇ ਹੈ। ਫਿਊਚਰ ਪੰਜਾਬ ਦਾ ਹਾਈ ਟੈਕ ਐਗਰੀਕਲਚਰ ਤੇ ਹੈ ਤੇ ਹਾਈ ਟੈਕ ਵਾਸਤੇ ਪ੍ਰੋਫੈਸ਼ਨਲ ਬੰਦਿਆਂ ਦੀ ਲੋੜ ਹੈ, ਜਿਹੜੀ ਅੱਜ ਕੱਲ ਪ੍ਰੈਜ਼ਰਵੇਸ਼ਨ ਦੀ ਲੋੜ ਹੈ, ਐਗਰੀਕਲਚਰ ਉਹਨਾਂ ਦੇ ਜਿਹੜੀ ਪ੍ਰੋਸੈਸਿੰਗ ਦੀ ਲੋੜ ਹੈ, ਕਈ ਚੀਜ਼ਾਂ ਦੀ ਲੋੜ ਹੈ। ਪੋਲੈਂਡ ਇੱਕ ਐਸਾ ਦੇਸ਼ ਹੈ ਜਿਹੜਾ ਮੈਂ ਆਪ ਜਾ ਕੇ ਦੇਖ ਕੇ ਆਇਆ, ਮੈਂ ਉਹਨਾਂ ਦੇ ਸਿਸਟਮਸ ਦੇਖ ਕੇ ਆਇਆ। ਉੱਥੇ ਪਹਿਲੇ 20 ਸਾਲ ਪਹਿਲੇ ਇਕੱਲੇ 2% ਐਗਰੀਕਲਚਰ ਪ੍ਰੋਡਿਊਸ ਪ੍ਰੋਸੈਸ ਹੁੰਦੀ ਸੀ, ਹੁਣ ਉਹ 97% ਜੋ ਉਗਾਉਂਦੇ ਆ ਪ੍ਰੋਸੈਸ ਹੁੰਦੀ ਹੈ। ਸਾਰੀ ਚੇਨ ਉਹਨਾਂ ਨੇ ਥੱਲੇ ਤੋਂ ਲੈ ਕੇ ਉਹਨਾਂ ਨੇ ਪ੍ਰੋਫੈਸ਼ਨਲੀ ਆਪਣੇ ਟੈਕਨੋਲੋਜੀ ਨਾਲ ਆਪਣੇ ਨੌਜਵਾਨਾਂ ਨੂੰ ਪੜ੍ਹਾ ਕੇ ਉਹਨਾਂ ਨੂੰ ਇਸ ਲਾਈਨ 'ਚ ਲਾਤਾ। ਸੋ ਇਸ ਕਰਕੇ ਜਿਹੜੀ ਗਵਰਨਮੈਂਟ ਨੂੰ ਪ੍ਰਾਇਓਰਟੀ ਇਹਨਾਂ ਦਾ ਹਟ ਗਿਆ ਪੰਜਾਬ ਆ ਐਗਰੀਕਲਚਰ ਖਾਸ ਕਰਕੇ। ਆਹ ਤਾਂ ਸੋਚਦੇ ਐਗਰੀਕਲਚਰ ਦੀ ਲੋੜ ਨਹੀਂ ਹੈ, ਪਰ ਇਹਨਾਂ ਜਿਹੜੇ ਕੇਜਰੀਵਾਲ ਵਾਲਿਆਂ ਨੂੰ ਤਾਂ ਪਰਵਾਹ ਹੀ ਨਹੀਂ ਐਗਰੀਕਲਚਰ ਹੈ ਜਾਂ ਨਹੀਂ ਹੈ। ਉਹ ਤਾਂ ਇਹਦੇ ਜਿਵੇਂ ਇੱਥੇ ਗੈਸਟ ਹਾਊਸ ਤੇ ਆਏ ਹੈ, ਤੋ ਇਸ ਕਰਕੇ ਤੁਹਾਡੀ ਆਵਾਜ਼ ਉਠਾਵਾਂਗੇ। ਜੇ ਲੋੜ ਪਈ ਤੁਹਾਨੂੰ ਲੈ ਕੇ ਗਵਰਨਰ ਤੋਂ ਟਾਈਮ ਲੈਣਾ, ਤੁਹਾਡੇ ਨਾਲ ਚਲੇ ਜਾਂਦੇ ਹਾਂ। ਤੇ ਆ ਜਿਹੜੀਆਂ ਤੁਹਾਡੀਆਂ ਪੋਸਟਾਂ ਹੈ, ਮੇਰੀ ਇੱਕ ਗੱਲ ਨੋਟ ਕਰ ਲਿਓ, ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਹੈ। ਮੈਂ ਪਾਣੀ ਦੀ ਬੱਸ ਵੀ ਕਹਿਤੀ ਸੀ, ਚਲਾਤੀ ਸੀ ਨਹੀਂ? ਹੈਂ? ਆ ਜਿਹੜੀਆਂ ਪੋਸਟਾਂ ਹੈ, ਨੋਟ ਕਰ ਲੈ, ਸਰਕਾਰ ਬਣਾ ਦਿਓ, ਪਹਿਲੀ ਕੈਬਨਿਟ ਮੀਟਿੰਗ 'ਚ ਕੱਢੂੰਗਾ ਪੋਸਟਾਂ।
ਦੇਖ ਰਿਹਾ ਸੀ, ਤਕਰੀਬਨ ਏਡੀਓ ਦੀ 40% ਸੀਟਾਂ ਖਾਲੀ ਪਈਆਂ। ਇੱਕ ਇਹਨਾਂ ਕੋਲੇ ਮਾਰਕੀਟ ਸੈਕਟਰੀ ਹੈ, ਤੁਸੀਂ ਦੇਖੋ 91% ਪੋਸਟਾਂ ਨਾਮ ਮਾਰਕੀਟ ਕਮੇਟੀ ਦੀ ਸੈਕਟਰੀ ਦੀ ਖਾਲੀ ਹੈ। ਸਾਰਾ ਪੰਜਾਬ 'ਚ ਕਣਕ ਪਰਚੇਜ਼ ਹੁੰਦੀ ਹੈ, ਝੋਨਾ ਪਰਚੇਜ਼ ਹੁੰਦਾ ਹੈ, ਮਾਰਕੀਟ ਕਮੇਟੀ ਕਹਿੰਦੀ ਸੈਕਟਰੀ ਹੈ ਨਹੀਂ। ਆਹ ਤਾਂ ਇੰਨਾ ਮਿਸਮੈਨੇਜਮੈਂਟ ਸੂਬੇ ਨੂੰ ਕਰਤਾ ਇਹਨਾਂ ਨੇ ਕਿ ਬੁਰਾ ਹਾਲ ਕਰਤਾ। ਤੇ ਮੈਂ ਤੈਨੂੰ ਤਾਂ ਹੀ ਕਿਹਾ ਸੀ, ਮੈਂ ਕਿਹਾ ਆਹ ਜਿਹੜੀ ਸਰਕਾਰ ਹੈ, ਇਹਦਾ ਇੰਟਰਸਟ ਹੀ ਹੈ ਨਹੀਂ ਐਗਰੀਕਲਚਰ, ਇਹਦਾ ਇੰਟਰਸਟ ਹੀ ਹੈ ਨਹੀਂ ਪੰਜਾਬ, ਇਹਦਾ ਇੰਟਰਸਟ ਇਕੱਲਾ ਪੈਸੇ ਇਕੱਠੇ ਕਰਨ ਦਾ ਹੈ ਤੇ ਲੁੱਟਣ ਤੇ ਲੱਗੇ ਹੈ। ਚਲੋ ਸਾਲ ਰਹਿ ਗਿਆ, ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ।